नमस्कार, आप देख रहे हैं पंजाब बॉर्डर न्यूज। जहां एक तरफ लोकसभा चुनाव को लेकर हर एक पार्टी उम्मीदवार की ओर से अपना चुनाव प्रचार बड़े जोर शोर से किया जा रहा है, वहीं इस चुनावी प्रचार में भारतीय जनता पार्टी के उम्मीदवारों की पूरे पंजाब में स्थिति जो है वो बहुत ही गंभीर नजर आ रही है, क्योंकि भारतीय जनता पार्टी के उम्मीदवार जहां भी प्रचार करने पहुंचते हैं, वहां पर कुछ किसानों की तरफ से इनका विरोध किया जाता है। ऐसा ही मामला एक आज जिला पठानकोट के अधीन तारागढ़ में सामने आया, जहां पर गुरदासपुर लोकसभा हलका से उम्मीदवार ठाकुर दिनेश सिंह बब्बू जी की तरफ से जब तारागढ़ में चुनाव प्रचार के लिए पहुंचा गया, तो वहां पर भी कुछ किसान बंदियों की तरफ से इस मौके पर भारतीय जनता पार्टी के खिलाफ नारेबाजी की गई तथा जिसके चलते उनका विरोध करने के लिए किसान जत्थेबंदियों की ओर से उनके खिलाफ प्रदर्शन किया गया। यही नहीं कि भारतीय जनता पार्टी व किसानों नेताओं के बीच होने वाली टकराव को भी पंजाब पुलिस की तरफ से बहुत ही मुशक्कत के बाद रोका गया। वहीं इस विषय पर भारतीय जनता पार्टी उम्मीदवार दिनेश सिंह बब्बू से बात की गई तो उन्होंने कहा कि वह भी एक किसान परिवार से संबंधित हैं। उन्होंने कहा कि किसान हमारे भाई हैं, उन्हें इस लोकतंत्र के पर्व में अपना सहयोग करना चाहिए और जो भी चुनाव प्रचार करने आ रहा है उसे नहीं रोकना चाहिए, चाहे वो किसी भी पार्टी का हो। आप देख रहे हैं पंजाब बॉर्डर न्यूज, मैं हूं राकेश शर्मा, बमियाल।
ਕਿਸਾਨਾਂ ਦੇ ਕਾਤਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ। ਬੀਜੇਪੀ ਪਾਰਟੀ ਮੁਰਦਾਬਾਦ। ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬੀਜੇਪੀ ਪਾਰਟੀ ਮੁਰਦਾਬਾਦ।
ਪਠਾਨਕੋਟ ਦਾ ਹਲਕਾ ਭੋਆ ਪਿੰਡ, ਉਸ ਭੋਏ ਹਲਕੇ ਦੇ ਲਾਗੇ ਤਰਗੜ ਪਿੰਡ ਦੇ ਵਿੱਚ ਦਿਨੇਸ਼ ਬੱਬੂ ਦੀ ਅੱਜ ਰੈਲੀ ਆ। ਉਹਦੇ ਸਬੰਧ ਵਿੱਚ ਆਪਾਂ ਅੱਜ ਮੈਂ ਜਸਵੰਤ ਸਿੰਘ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ, ਬੀਕੇਯੂ ਸਰਸਾ ਜਥੇਬੰਦੀ ਵੱਲੋਂ ਔਰ ਇਹਦਾ ਵਿਰੋਧ ਕਰ ਰਹੇ ਹਾਂ ਔਰ ਠੋਕ ਕੇ ਵਿਰੋਧ ਕਰਾਂਗੇ। ਕਾਰਨ ਸਾਡਾ ਜਿਹੜਾ ਇੱਕ ਨੌਜਵਾਨ ਖਨੌਰੀ ਬਾਰਡਰ ਤੇ ਸ਼ਹੀਦ ਕੀਤਾ ਸ਼ੁਭਕਰਨ ਸਿੰਘ, ਇਕਲੌਤਾ ਦੋ ਭੈਣਾਂ ਦਾ ਭਰਾ, ਇਕਲੌਤਾ ਪੁੱਤ, ਮੋਦੀ ਦੀ ਜੁੰਡਲੀ ਨੇ ਗੋਲੀਆਂ ਮਾਰ ਕੇ ਮਾਰਿਆ ਔਰ ਉਹਦੇ ਸਬੰਧ ਵਿੱਚ ਇਹਨਾਂ ਦਾ ਵਿਰੋਧ ਕਰਦੇ ਪਏ ਆ। ਬੀਜੇਪੀ ਦਾ ਡਟ ਕੇ ਵਿਰੋਧ ਕਰਾਂਗੇ। ਜਿੰਨਾ ਚਿਰ ਸਾਡੀ ਜਾਨ ਚੱਲਦੀ ਹੈ, ਇਹਨਾਂ ਦਾ ਵਿਰੋਧ ਕਰਦੇ ਰਹਾਂਗੇ। ਜਿੰਨਾ ਚਿਰ ਜਿਹੜੇ ਕਾਤਲ ਨੇ ਬੀਜੇਪੀ ਦੇ ਗੁੰਡੇ, ਜਿੱਦਾਂ ਕਿ ਯੂਪੀ ਦੇ ਵਿੱਚ ਇਹਨਾਂ ਨੇ ਕਿਸਾਨਾਂ ਨੂੰ, ਚਾਰ ਕਿਸਾਨ, ਇੱਕ ਪੱਤਰਕਾਰ, ਇਹਨਾਂ ਨੇ ਟਰੈਕਟਰ ਥੱਲੇ ਦਰੜ ਕੇ ਮਾਰਿਆ। ਉਹ ਇਹਨਾਂ ਦੇ ਜਿੰਨਾ ਚਿਰ ਤੱਕ ਉਹਨਾਂ ਦੇ ਪਰਚੇ ਨਹੀਂ ਹੁੰਦੇ, ਉਹ ਵੀ ਸੰਘਰਸ਼ ਜਾਰੀ ਰੱਖਾਂਗੇ। ਔਰ ਜਿੰਨਾ ਚਿਰ ਤੱਕ ਮੋਦੀ ਨੂੰ ਇਹਨੂੰ ਜਿੰਨਾ ਚਿਰ ਕੁਰਸੀ ਤੋਂ ਲਾਹੁੰਦੇ ਨਹੀਂ, ਓਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ। ਜਿੰਨਾ ਚਿਰ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ, ਸਾਡੇ ਸ਼ੁਭਕਰਨ ਸ਼ਹੀਦ ਜਿਹੜਾ ਕੀਤਾ ਇਹਨਾਂ ਨੇ, ਉਹਦਾ ਇਨਸਾਫ ਨਹੀਂ ਮਿਲਦਾ, ਜਿਹੜੇ ਯੂਪੀ 'ਚ ਗੱਡੀ ਥੱਲੇ ਦੇ ਕੇ ਦਰੜੇ ਨੇ, ਇਨਸਾਫ ਨਹੀਂ ਮਿਲਦਾ, ਓਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ।
ਵੀ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਕਿੰਨੀਆਂ ਕੁ ਮੁਸ਼ਕਲਾਂ ਤੁਹਾਡੀਆਂ ਜਿਹੜੀਆਂ ਆਉਣ ਵਾਲੇ ਟਾਈਮ 'ਚ ਬਣਨਗੀਆਂ?
ਦੇਖੋ, ਕਿਸਾਨ ਆਪਣੇ ਪਰਿਵਾਰ ਨਾਲ ਪਰਿਵਾਰ ਹੈ ਆਪਣਾ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ। ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਏਦਾਂ ਨਾ ਕਰੋ। ਇਹ ਲੋਕਤੰਤਰ ਦਾ ਪਰਵ ਹੈ, ਇਹਦੇ 'ਚ ਹਰ ਕਿਸੇ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਠੀਕ ਹੈ ਜੀ। ਬੀਜੇਪੀ ਦਾ ਵੀ ਵੋਟਾਂ ਮੰਗਣ ਦਾ ਅਧਿਕਾਰ ਹੈ ਤੇ ਕਾਂਗਰਸ ਵਾਲਾ ਦਾ ਵੀ, ਆਪ ਵਾਲਾ, ਸਭ ਨੂੰ ਅਧਿਕਾਰ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ।